Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੀ ਪਿੰਡ ਟੱਲੇਵਾਲ ਦੇ ਵਿੱਚ। ਦੋਸਤੋ, ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਜਿਹੜਾ ਇਹ ਪੋਹ ਦਾ ਮਹੀਨਾ ਹੁੰਦਾ, ਦਸ਼ਮੇਸ਼ ਪਿਤਾ ਦੇ ਜਿਹੜਾ ਪਰਿਵਾਰ ਹੈ ਉਹ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਪਾ ਗਏ ਹੁੰਦੇ ਨੇ। ਜਿਵੇਂ ਮੋਤੀ ਮਹਿਰਾ ਦਾ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਬਹੁਤ ਵੱਡੀ ਪ੍ਰਾਪਤੀ ਹੈ ਕਿ ਉਹਨਾਂ ਨੇ ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਇਆ ਸੀਗਾ ਤਾਂ ਬਾਬਾ ਮੋਤੀ ਮਹਿਰਾ ਜੀ ਨੇ ਉਹਨਾਂ ਅ, ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੇ ਮਾਤਾ ਗੁਜਰੀ ਦੇ ਲਈ ਦੁੱਧ ਲੈ ਕੇ ਜਾਂਦੇ ਰਹੇ ਨੇਗੇ। ਉਹਨਾਂ ਨੇ ਵੀ ਆਪਣੇ ਪਰਿਵਾਰ ਦੇ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਜਿਹੜੀ ਉਹਨਾਂ ਦੀ ਯਾਦ ਆ ਉਹ ਹਮੇਸ਼ਾ ਲਈ ਤਾਜ਼ੀ ਆ। ਸਾਡੇ ਨਾਲ ਟੱਲੇਵਾਲ ਦੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਹਾਂਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਸਾਹਿਬਜ਼ਾਦਿਆਂ ਦੀ ਯਾਦ ਤੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਸਾਰੀ ਟੱਲੇਵਾਲ ਦੀ ਸਾਧ ਸੰਗਤ ਵੱਲੋਂ ਸਹਿਯੋਗ ਨਾਲ ਲਗਾਇਆ ਗਿਆ ਤੇ ਇਹ ਪਹਿਲੀ ਵਾਰ ਸਟਾਰਟ ਕਰਿਆ, ਹਰ ਸਾਲ ਲਾਇਆ ਕਰਾਂਗੇ।
ਕੀ ਕਹਿਣਾ ਚਾਹੋਗੇ? ਹੋਰ ਵੀ ਬਹੁਤ ਸਾਰੇ ਐਸੇ ਪਿੰਡ ਨੇ ਜਾਂ ਐਸੇ ਸ਼ਹਿਰ ਨੇ ਜਿੱਥੇ ਬਾਬਾ ਜੀ ਦੀ ਅੱਜ ਵੀ ਉਹਦੇ ਲੰਗਰ ਨੂੰ ਮਤਲਬ ਚਲਾਇਆ ਜਾਂਦਾ।
ਇਹ ਲੰਗਰ ਦੁੱਧ ਦੇ ਲੰਗਰ ਵੱਧ ਤੋਂ ਵੱਧ ਲੱਗਣੇ ਚਾਹੀਦੇ ਜਿਹਨਾਂ ਦੀ ਯਾਦ 'ਚ ਦੁੱਧ ਦੀ ਸੇਵਾ ਕਰੀ, ਦੁੱਧ ਦੀ ਸੇਵਾ ਹੀ ਕਰੀ ਜਾਵੇ। ਹਾਂਜੀ, ਸਿੰਪਲ ਲੰਗਰ ਲੱਗਣ। ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸੇਵਾਦਾਰਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ, ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਅਸੀਂ ਇਹ ਲੰਗਰ ਅੱਜ ਆਪਣੇ ਪੁਲ ਤੇ ਦੁੱਧ ਦਾ ਲੰਗਰ ਲਗਾਇਆ ਗਿਆ। ਇਹ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਲਗਾਇਆ ਗਿਆ ਹੈ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦਾਂ ਦੇ ਲਈ ਆਪਣੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਲਈ ਦੁੱਧ ਦੀ ਸੇਵਾ ਕੀਤੀ। ਸਾਰੇ ਨਗਰ ਨਿਵਾਸੀਆਂ ਨੂੰ ਤੇ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ, ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਸਿਮਰਨ ਕਰਕੇ ਅਤੇ ਸੇਵਾ ਕਰਕੇ ਲਾਹੇ ਪ੍ਰਾਪਤ ਕਰਨ। ਤੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਆ, ਜਿੰਨੇ ਵੀ ਲੰਗਰ ਲਾਏ ਜਾਂਦੇ ਹਨ ਇਹਨਾਂ ਦਿਨਾਂ ਦੇ ਵਿੱਚ ਸਿੰਪਲ ਤੇ ਸਾਦੇ ਲੰਗਰ ਲਾਉਣੇ ਚਾਹੀਦੇ ਹਨ, ਤਾਂ ਜੋ ਆਪਾਂ ਇਹਨਾਂ ਸ਼ਹੀਦਾਂ ਨੂੰ ਆਪਣੇ ਕੰਨਿਓ ਸ਼ਰਧਾਂਜਲੀ ਭੇਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਸਾਡੇ ਨਾਲ ਲੰਗਰ ਦੇ ਵਿੱਚ ਹੋਰ ਵੀ ਮੌਜੂਦ ਨੇ।
ਇਹ ਅਸਲ ਦੇ ਵਿੱਚ ਤਾਂ ਇਹ ਸਾਹਿਬਜ਼ਾਦਿਆਂ ਦੇ ਦੁੱਖ ਦੀ ਘੜੀ ਸੀ, ਪਰ ਹੁਣ ਵਾਲੇ ਮੁੰਡੇ ਆ ਜਿਹੜੇ ਇਹ ਮੋਟਰਸਾਈਕਲਾਂ ਤੇ ਹੁੱਲੜਬਾਜ਼ੀਆਂ ਕਰਦੇ ਫਿਰਦੇ ਆ। ਟਰੈਕਟਰਾਂ ਦੇ ਉੱਤੇ ਸੌ ਦੇ ਆਪਾਂ ਮੈਂ ਦੇਖਿਆ ਸੌ ਤੇ ਬੈਠੇ ਆ, ਬੂਫਰ ਲੱਗੇ ਹੁੰਦੇ ਆ।
ਬੂਫਰ ਲੱਗੇ
ਪਰ ਨਹੀਂ, ਇਹ ਗੱਲ ਨਹੀਂ ਚਾਹੀਦੀ। ਇਹ ਉਹ ਸ਼ਹੀਦੀ ਦੇਣਾ ਕੋਈ ਇਹ ਵਿਆਹ ਥੋੜ੍ਹਾ ਤਾਂ ਵਿਆਹ ਬਣਾ ਲਿਆ ਯਾਰ, ਮੇਲਾ ਬਣਾ ਲਿਆ ਤਾਂ ਲੋਕਾਂ ਨੇ। ਇਹ ਹੁਣ ਵਾਲੇ ਮੁੰਡੇ ਜਿਹੜੇ ਨਵੇਂ ਮੁੰਡੇ, ਸਾਦੇ ਲੰਗਰ ਚਾਹੀਦੇ ਆ, ਸਾਦੇ ਕੱਪੜੇ ਪਾਉਣੇ ਚਾਹੀਦੇ ਆ ਜੀ। ਤੇ ਉਹ ਉੱਥੇ ਪਾ ਕੇ ਲੋਰਾਂ ਗੇੜੇ ਦੇਈ ਜਾਂਦੇ ਆ। ਵਿੱਚ ਤਾਂ ਮੈਂ ਐਂ ਵੀ ਸੁਣਿਆ ਕਹਿੰਦੇ ਵੀ ਨਸ਼ਾ ਵੀ ਕਰਦੇ ਆ ਵਿੱਚੋਂ। ਪਰ ਆ ਦੇਖੋ ਸਾਹਿਬਜ਼ਾਦਿਆਂ ਤੇ ਕਿੱਡਾ ਮਾੜਾ ਦਿਨ ਸੀ ਉਹ ਵਿਚਾਰਿਆਂ ਤੇ। ਉਹ ਤਾਂ ਰੋਟੀ ਵੀ ਕਰਦੇ, ਰੋਟੀ ਵੀ ਸੀ।
ਉਹਨੂੰ ਜ਼ਾਲਮਾਂ ਨੇ ਖਾਣਾ ਵੀ ਨਹੀਂ ਦਿੱਤਾ ਉਹਨੂੰ ਤਾਂ ਕਈ ਦਿਨ। ਆਪਣੇ ਉੱਥੇ ਇੱਕ ਮੈਂ ਸੁਣਿਆ ਕਹਿੰਦੇ ਲੰਗਰ ਪੀਜ਼ਿਆਂ ਦੇ ਲੰਗਰ ਵੀ ਇੱਕ ਸਾਲ ਲਾਈ ਲੱਗਦਾ ਵੀ ਲੰਗਰ ਆਏ ਲੰਗਰ ਲਾਉਣੇ ਚਾਹੀਦੇ, ਸਾਦੀਦਾਰ ਰੋਟੀ ਹੋਵੇ। ਚਲੋ ਠੀਕ ਹੈ, ਸੰਗਤ ਜਾਂਦੀ ਆ, ਜਾਵੇ ਸੰਗਤ, ਉਹ ਉਹ ਤਾਂ ਉੱਥੇ ਤਾਂ ਰੋਣ ਰੋਣਾ, ਉੱਥੇ ਬਹਿ ਕੇ ਤਾਂ ਰੋਣਾ ਚਾਹੀਦਾ, ਉਹ ਤਾਂ ਰੋਣ ਵਾਲੇ ਦਿਨ ਹੁੰਦੇ ਜੀ।
ਬਿਲਕੁਲ, ਕਿਉਂਕਿ ਜਿਹੜੇ ਅ, ਦਿਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਜਾਂ ਗੁਰੂ ਸਾਹਿਬ ਦੇ ਪਰਿਵਾਰ ਦੇ ਬੜਾ ਦੁੱਖ ਦਾ ਕਹਿਰ ਟੁੱਟਿਆ, ਜਿੱਥੇ ਕਿ ਪੱਤਾ ਪੱਤਾ ਸਿੰਘ ਦਾ ਜਿਵੇਂ ਕਹਦੇ ਵੈਰੀ ਹੋਇਆ, ਕਿਸੇ ਨੇ ਸ਼ਰਨ ਨਹੀਂ ਦਿੱਤੀ। ਬੜਾ ਅ, ਜਿਹੜੀ ਇਹ ਘੜੀ ਆ ਬੜੀ ਦੁੱਖ ਦੀ ਘੜੀ ਸੀ। ਤਾਂ ਭਗਵੰਤ ਜੀ ਨੇ ਵੀ ਕਿਹਾ ਕਿ ਜਿਹੜਾ ਇਹ ਸਾਲ ਦਿਨ ਨੇ ਇਹ ਸੋਗ ਦੇ ਦਿਨ ਹੁੰਦੇ ਨੇ ਜੀ। ਹਾਂਜੀ,
ਅਸੀਂ ਆਪਣੇ ਹੋਣ ਵਾਲੇ ਮੁੰਡੇ ਨੂੰ ਇਹੀ ਕਹਿਣਾ ਵੀ ਯਾਰ ਇਤਿਹਾਸ ਬਾਰੇ ਚਾਰ ਸਾਹਿਬਜ਼ਾਦੇ ਦੇ ਨਾਂ ਨਹੀਂ ਆਉਂਦੇ ਹੋਣ ਵਾਲੇ ਮੁੰਡਿਆਂ ਨੂੰ। ਆ ਉੱਥੇ ਪੁ- ਪੁੱਛ ਲਓ ਜਿਹਨੂੰ ਤੁਸੀਂ ਵੀ ਪੁੱਛ ਲਓ ਕਿਸੇ ਨੂੰ, ਪੰਦਰਾਂ ਸਾਲ ਦੇ ਮੁੰਡੇ ਨੂੰ ਪੁੱਛ ਲਓ, ਕਹਿੰਦਾ ਮੈਂ ਕੀ ਲੈਣਾ ਲੈਣਾ ਕਿਉਂ ਨਹੀਂ? ਉਹ ਕਿੱਡੀ ਵੱਡੀ ਸਿੱਖੀ ਦਿੱਤੀ ਆਪਾਂ ਨੂੰ।
ਇਤਿਹਾਸ ਤੋਂ ਬੇ ਇਤਿਹਾਸ ਤੋਂ ਬੇਸਾਂਝੂ ਨੇ ਨਾ, ਇਹ ਕਹਿ ਸਕਦੇ ਹਾਂ, ਇਤਿਹਾਸ ਤੋਂ ਜਾਣੂ ਨਹੀਂ ਹੈਗੇ।
ਹਾਂ ਹਾਂ, ਇਤਿਹਾਸ ਤੋਂ ਜਾਣੂ, ਚਾਰ ਸਾਹਿਬਜ਼ਾਦੇ ਨੇ ਪਤਾ, ਚਮਕੌਰ ਦੀ ਗੜ੍ਹੀ ਬਾਰੇ ਨਹੀਂ ਪਤਾ, ਸਰਹੰਦ ਬਾਰੇ ਨਹੀਂ ਪਤਾ, ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਪੰਜ ਪਿਆਰਿਆਂ ਦੇ ਨਾਂ ਨੇ ਕਿਸੇ ਨੂੰ ਪਤਾ, ਪੰਜ ਪਿਆਰਿਆਂ ਦੇ ਨਾਂ ਨਹੀਂ ਹੋਣ ਵਾਲੇ ਮੁੰਡੇ ਨੂੰ ਪਤਾ।
ਇਤਿਹਾਸ ਨੂੰ ਕੋਈ ਜਾਣਦਾ ਹੀ ਨਹੀਂ।
ਸਿੱਖੀ ਜਮਾਂ ਭੁੱਲਦੇ ਜਾ ਰਹੇ ਹੁਣ ਵਾਲੇ ਮੁੰਡੇ। ਬੇਨਤੀ ਹੈ ਵੀ ਐ ਨਾ ਕਰੋ ਵੀ ਇਤਿਹਾਸ ਪੜ੍ਹਿਆ ਕਰੋ। ਦੇਖੋ ਅੱਗੇ ਅੱਗੇ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਦਾ ਲੇਖ ਹੁੰਦਾ, ਉੱਨੀ ਸੌ ਨੱਬੇ ਪਚਾਨਵੇਂ 'ਚ ਮੈਂ ਪੜ੍ਹਦਾ ਹੁੰਦਾ ਸੀ, ਗੁਰੂ ਨਾਨਕ ਦੇਵ ਦਾ ਲੇਖ ਹੁੰਦਾ ਸੀ। ਹੁਣ ਉਹ ਲੇਖ ਹੀ ਖਤਮ ਕਰਤੇ ਸਰਕਾਰਾਂ ਨੇ, ਸਾਰੀਆਂ ਪੜ੍ਹਾਈਆਂ ਖਤਮ ਕਰਤੀਆਂ। ਕਿੰਨੇ ਵਧੀਆ ਲੇਖ ਹੁੰਦੇ ਸੀ ਗੁਰਬਾਣੀ ਦੇ, ਚਾਰ ਉਦਾਸੀਆਂ ਹੁੰਦੀਆਂ ਸੀਗੀਆਂ ਗੁਰੂ ਗੋਬਿੰਦ ਸਿੰਘ ਸਾਹਿਬਜ਼ਾਦਿਆਂ ਦੇ।
ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪਰਿਵਾਰਾਂ ਦੇ ਅੱਜ ਵੀ ਬੱਚੇ ਇਹ ਤੋਂ ਵਾਂਝੇ ਨੇ ਜੀ, ਹਨਾ, ਇਤਿਹਾਸ ਬਾਰੇ ਨਹੀਂ ਜਾਣਦੇ?
ਮੈਂ ਉਹ ਮੈਂ ਉਹ ਉਹਨਾਂ ਨੂੰ ਪਰਿਵਾਰਾਂ ਨੂੰ ਇਹ ਕਹਿਣਾ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਸਿਖਾਓ, ਗੁਰਦੁਆਰੇ ਜਾਣ ਦੀ ਵੀ ਸਿੱਖਿਆ ਦਿਓ ਉਹਨੂੰ ਵੀ ਗੁਰਦੁਆਰੇ ਜਾਓ ਭਾਈ, ਗੁਰਦ ਕਥਾ ਸੁਣੋ, ਕਥਾ ਦੇ ਵਿੱਚੋਂ ਵੀ ਇਹ ਗੱਲਾਂ ਮਿਲ ਹੋਣ ਵਾਲੇ ਮੁੰਡਿਆਂ ਨੂੰ ਚਾਹੀਦੀ ਕਥਾ ਵੀ ਸੁਣਿਆ ਕਰੋ, ਸਾਹਿਬਜ਼ਾਦੇ ਦੇ ਨਾਂ ਸਿਖਾਓ, ਆਹ ਪੰਜ ਪਿਆਰਿਆਂ ਦੇ ਨਾਂ ਸਿਖਾਓ, ਸਿੱਖੀ ਦੇ ਨਾਲ ਜੁੜੋ। ਜੋ ਠੀਕ ਆ ਮੇਰਾ ਅੰਮ੍ਰਿਤ ਨਹੀਂ ਸਕਿਆ ਭਾਵੇਂ।
ਕਿਉਂਕਿ ਸਿੱਖੀ ਸਾਡਾ ਸਾਡਾ ਸਿੱਖੀ ਸਾਡਾ ਆਪਣਾ ਇਤਿਹਾਸ ਹੈ, ਹਨਾ।
ਉਹ ਢਾਲੋ ਉਹ
ਤੇ ਜਿਵੇਂ ਸਾਡੇ ਅਹ, ਵੀਰ ਭਗਵੰਤ ਜੀ ਨੇ ਕਿਹਾ ਗਿਆ ਕਿ ਬਹੁਤ ਸਾਰੇ ਜਿਹੜੇ ਪਰਿਵਾਰ ਨੇ ਜਾਂ ਸਾਡੇ ਬੱਚਿਆਂ ਦੀ ਗੱਲ ਕਰੀਏ, ਮਤਲਬ ਸਿੱਖੀ ਤੋਂ ਵਾਂਝੇ ਨੇ ਜਿਵੇਂ ਕਹਿ ਦਈਏ। ਅਹ, ਜਿਵੇਂ ਇਹਨਾਂ ਨੇ ਵੀ ਕਿਹਾ ਕਿ ਛੋਟੇ ਸਾਹਿਬਜ਼ਾਦੇ ਜਾਂ ਚਾਰ ਸਾਹਿਬਜ਼ਾਦੇ ਦੇ ਨਾਮ ਨਹੀਂ ਕਈ ਪਰਿਵਾਰਾਂ ਨੂੰ ਪਤਾ ਹੈਗਾ, ਬੱਚਿਆਂ ਨੂੰ ਪਤਾ ਹੈਗਾ। ਤਾਂ ਸਾਡਾ ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਗੁਰੂਆਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ। ਸਾਡੇ ਜੇ ਅੱਜ ਲੋਕ ਸਹੀ ਸਲਾਮਤ ਬੈਠੇ ਤਾਂ ਸਾਡੇ ਗੁਰੂਆਂ ਨੇ ਕਾਫੀ ਤਾਂ ਕੁਰਬਾਨੀਆਂ ਦਿੱਤੀਆਂ, ਇਸ ਕਰਕੇ ਸਾਡੇ ਜਿਹੜੇ ਲੋਕ ਨੇ ਸਹੀ ਸਲਾਮਤ ਬੈਠੇ ਨੇਗੇ।
ਦੇਖੋ ਜੀ, ਇਹ ਦਿਨ ਬਹੁਤ ਵੱਡਾ ਭੀੜ ਪਈ ਸੀ ਆਪਣੇ ਗੁਰੂਆਂ ਦੇ ਬੱਚਿਆਂ ਤੇ, ਪਰ ਹੁਣ ਵਾਲੇ ਮੁੰਡੇ ਯਾਰ ਇਹ ਉਹਨਾਂ ਨੂੰ ਹੁੱਲੜਬਾਜ਼ੀਆਂ ਕਰੀ ਜਾਂਦੇ ਸੀ, ਟਰੈਕਟਰਾਂ ਦੀ ਸੋਆਂ ਤੇ ਖੜ ਕੇ ਆਏ ਭੰਗੜੇ ਪਾਈ ਜਾਂਦੇ।
ਹੁੱਲੜਬਾਜ਼ੀ ਕਰਦੇ।
ਇਹ ਭੰਗੜੇ ਵਾਲਾ ਦਿਨ ਸੀਗਾ। ਆਪਣੇ ਕਿਸੇ ਬੱਚੇ ਦੇ ਦਾਤੀ ਵੱਜਦੇ ਬਰਨਾਲੇ ਤੋਂ ਪੱਕੀ ਨਹੀਂ ਕਰਾਉਂਦਾ, ਉਹਨਾਂ ਤੇ ਕਿੰਨੇ ਤਸੀਹੇ ਦਿੱਤੇ ਗਏ
ਭਗਵੰਤ ਜੀ, ਇਹ ਵੀ ਗੱਲ ਮਤਲਬ ਚਰਚਾ ਦਾ ਵਿਸ਼ਾ ਬਣਿਆ ਗਾ ਕਿ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਭ ਤੋਂ ਛੋਟੀ ਉਮਰ ਸੀ
ਬੁਰਾ। ਠੀਕ ਆ ਨਾ, ਠੀਕ ਆ, ਆਪਣੀ ਵੀਡੀਓ ਬਣਾ ਦੀ ਮੜੀ।
ਆਪਣੇ ਯਾਰ। ਮੈਂ ਖੇਡਣ ਦੀ ਉਮਰ ਸੀ, ਪੜ੍ਹਨ ਦੀ ਉਮਰ ਸੀ, ਉਹ ਉਹਨਾਂ ਨੇ ਸ਼ਹੀਦੀਆਂ ਪਾਈਆਂ।
ਖੇਡਣ ਦੀ ਉਮਰ ਕਹਿ ਸਕਦੇ ਆਪਾਂ।
ਪਰ ਜੇ ਉਹ ਸ਼ਹੀਦੀ ਨਾ ਪਾਉਂਦੇ, ਜੇ ਨਾ ਹੀ ਕੁਰਬਾਨੀ ਕਰਦੇ, ਦੇਖਿਆ ਕਿ ਸਿੱਖ ਰਾਜ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਤੇ ਜ਼ੁਲਮ ਕੀਤਾ, ਉਹਨਾਂ ਦੀ ਯਾਦ ਦੇ ਵਿੱਚ ਕੋਈ ਕੋਈ ਚੀਜ਼ ਦਿਖਾ ਦੇ ਮੈਨੂੰ ਕਿਤੇ ਬਣੀ।
ਖਤਮ ਹੋ ਗਏ।
ਖਤਮ ਹੋ ਗਏ ਨਾ, ਉਹਨਾਂ ਦੇ ਪਰਿਵਾਰ ਵੀ ਖਤਮ ਹੋ ਗਏ।
ਹਾਂਜੀ ਹਾਂਜੀ
ਪਰ ਆ- ਇਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਲਾ ਲਾ, ਗੁਰੂ ਗੋਬਿੰਦ ਸਿੰਘ ਥਾਂ ਥਾਂ ਗੁਰਦੁਆਰਿਆਂ ਦੇ ਵਿੱਚ ਯਾਦਾਂ ਹੈਗੀਆਂ। ਪੰਜ ਸੌ ਸਾਲ, ਛੇ ਸੌ ਸਾਲ ਹੋ ਗਏ ਉਹਨਾਂ ਗੱਲਾਂ ਨੂੰ, ਕਈ ਸਾਲ ਹੋ ਗਏ, ਕਈ ਸੌ ਸਾਲ। ਉਹ ਤਾਂ ਦੇਖੋ ਉਹਨਾਂ ਨੂੰ ਖਤਮ ਕਰਨ ਵਾਲੇ ਜਿਹੜੇ, ਉਹ ਤਾਂ ਆਪ ਖਤਮ ਹੋ ਗਏ, ਉਹ ਉਹਨਾਂ ਦੀਆਂ ਪੀੜ੍ਹੀਆਂ ਮਿਲ ਗਈਆਂ ਤੇ ਆਪਾਂ ਨੂੰ।
ਭ- ਭਗਵੰਤੀ ਜੀ ਨੇ ਬਹੁਤ ਵਧੀਆ ਕਿਹਾ ਕਿ ਜਿਨ੍ਹਾਂ ਨੇ ਜ਼ੁਲਮ ਕੀਤਾ ਅ, ਸਾਹਿਬਜ਼ਾਦਿਆਂ ਤੇ ਜਾਂ ਸ- ਸਿੱਖੀ ਤੇ ਇੰਨਾ ਕਹਿਰ ਢਾਇਆ, ਉਹਨਾਂ ਦੀ ਅੱਜ ਜਿਹੜੀ ਨਸਲ ਹੈ ਉਹ ਖਤਮ ਹੋ ਚੁੱਕੀ ਆ। ਜਿਵੇਂ ਅਸੀਂ ਤੁਹਾਨੂੰ ਸਾਡੇ ਪਿੰਡ ਟੱਲੇਵਾਲ ਦੇ ਨੌਜਵਾਨਾਂ ਨਾਲ ਮਿਲਾਇਆ, ਜਿਵੇਂ ਬਾਬਾ ਮੋਤੀ ਮਹਿਰਾ ਜੀ ਦੀ ਵੀ ਬਹੁਤ ਵੱਡੀ ਦੇਣ ਹੈ। ਬਹੁਤ ਡਰਦੇ ਸੀ, ਪਰਿਵਾਰ ਵਿੱਚ ਇੰਨਾ ਡਰ ਹੁੰਦਾ ਸੀਗਾ, ਇੰਨੀ ਦਹਿਸ਼ਤ ਸੀ ਮੁਗਲ ਸੁਲਤਾਨ ਦੀ, ਕੋਈ ਡਰਦਾ ਛੋਟੇ ਸਾਹਿਬਜ਼ਾਦਿਆਂ ਦੇ ਜਾਂ ਪਰਿਵਾਰ ਦੇ ਕੋਈ ਨੇੜੇ ਨਹੀਂ ਸੀ ਲੱਗਦਾ। ਪਰ ਮੋਤੀ ਮਹਿਰਾ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ। ਠੰਡੇ ਬੁਰਜ ਦੇ ਵਿੱਚ ਜਦ ਵੀ ਉਹਨਾਂ ਨੇ ਦੁੱਧ ਲੈ ਕੇ ਜਾਣਾ ਤਾਂ ਉਹਨਾਂ ਨੇ ਇੱਕ ਸਿਪਾਹੀ ਨੂੰ ਲਾਲਚ ਦੇਣਾ, ਸੋਨੇ ਦੀਆਂ ਮੋਹਰਾਂ ਦੇਣੀਆਂ, ਫਿਰ ਤਦ ਜਾ ਕੇ ਉਹ ਅੱਗੇ ਲੰਘਣ ਦਿੰਦਾ ਸੀਗਾ। ਬਹੁਤ ਵੱਡੀ ਕੁਰਬਾਨੀ ਹੈ ਬਾਬਾ ਮੋਤੀ ਮਹਿਰਾ ਜੀ ਦੀ ਵੀ। ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।